ਹੁਣ ਜਿਹੜੇ ਨਿਹੰਗਾਂ ਦੇ ਬਾਣੇ ਦੇ ਵਿੱਚ ਹੁੰਦੇ ਨੇ, ਉਹ ਸੰਦੀਪ ਥਾਪਰ ਕੌਣ ਨੇ? ਜਿਹੜੇ ਉਹ ਭਗਤ ਸਿੰਘ ਨਾਲ ਸ਼ਹੀਦ ਹੋਏ ਸੀ, ਰਾਜਗੁਰੂ ਤੇ ਸੁਖਦੇਵ ਹੋਣੀ ਜਿਹੜੇ, ਉਹਨਾਂ ਚੋਂ ਉਹ ਸੁਖਦੇਵ ਦੇ ਭਤੀਜੇ ਲੱਗਦੇ ਨੇ। ਉਸ ਤੇ ਨਿਹੰਗ ਦੇ ਬਾਣੇ ਜਾਂਦੇ ਨੇ, ਹਮਲਾ ਕਰਤੇ ਆ, ਜਾਨਲੇਵਾ। ਗੁਰਦੁਆਰੇ ਜਿਹੜਾ ਇੱਕ ਆਪਣਾ ਹੈਗਾ ਕਾਫੀ ਮਸ਼ਹੂਰ ਗੁਰਦੁਆਰਾ ਸਥਾਨ ਹੈ, ਉੱਥੇ ਨਿਹੰਗਾਂ ਦੇ ਗੁੱਟ ਲੜ ਪਏ ਗੁਰਦੁਆਰੇ ਦੇ ਕਬਜ਼ੇ ਨੂੰ ਲੈ ਕੇ। ਇੱਕ ਪਾਸੇ ਬਲਬੀਰ ਸਿੰਘ ਦਾ ਸੀਗਾ, ਆ ਜਿਹੜਾ 96 ਕਰੋੜੀ ਦਲ ਹੈਗਾ, ਇੱਕ ਪਾਸੇ ਦੂਜੇ ਸੀਗੇ। ਫਿਰ ਤੁਹਾਡਾ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ, ਇਹ ਬੇਅਦਬੀ ਕਰਨ ਆਇਆ ਸੀਗਾ, ਪੁੱਛਿਆ ਨਹੀਂ ਗਿੱਛਿਆ ਨਹੀਂ, ਬੇਅਦਬੀ ਕਰ ਰਿਹਾ ਸੀ, ਮਾਰ ਤੋਂ ਇਹਨੂੰ ਹੱਤਿਆ ਕਰ ਦੋ। ਦਿੱਲੀ ਕਿਸਾਨੀ ਪ੍ਰਦਰਸ਼ਨ 'ਚ ਹੋਈ, ਇੱਕ ਪੰਜਾਬ ਦੇ ਵਿੱਚ ਹੋਈ ਸੀ। ਅੱਜ ਦੀ ਡੇਟ 'ਚ ਇਹਨੂੰ ਖਾਲਸਾ ਕਿਹਾ ਜਾਂਦਾ।
ਨਹੀਂ ਨਹੀਂ, ਇਹ ਖਾਲਸਾ ਨਹੀਂ ਹੈ। ਖਾਲਸਾ
ਉਹ ਕਹਿੰਦੇ ਸੀ ਬਾਣਾ ਪਾਇਆ ਜੀ ਅਸੀਂ ਖਾਲਸਾ।
ਨਹੀਂ ਨਹੀਂ, ਬਾਣਿਆਂ 'ਚ ਬਾਣੇ ਦੇਖੋ, ਜਿਹੜਾ ਬਾਣਾ ਹੈ ਨਾ, ਕਿਰਦਾਰ ਬਾਣੇ ਨੂੰ ਜਿਹੜੀ ਹੈ ਨਾ ਉਹ ਮਤਲਬ ਸਤਿਕਾਰ ਦਵਾਉਂਦਾ ਹੈ। ਬਾਣਾ ਕਿਰਦਾਰ ਨੂੰ ਸਤਿਕਾਰ ਨਹੀਂ ਦਵਾ ਸਕਦਾ। ਬਾਣੇ ਦੇ ਅੰਦਰ ਤੁਸੀਂ ਕਿਰਦਾਰ ਹੋਰ ਤਰ੍ਹਾਂ ਦਾ ਕਰੋ ਤੇ ਫਿਰ ਬਾਣਾ ਜਿਹੜਾ ਹੈਗਾ ਉਹ ਫੇਲ ਹੈ।